ਲਗਾਤਾਰ ਪੈ ਰਹੀ ਹਿਮਾਚਲ ਦੇ ਵਿੱਚ ਬਾਰਿਸ਼ ਕਾਰਨ ਕਈ ਜਗ੍ਹਾ ਰੋਡਾਂ ਤੇ ਲੈਂਡ ਸਲਾਈਡਿੰਗ ਹੋਈ ਹੈ, ਕਈ ਘੰਟਿਆਂ ਦਾ ਜਾਮ ਲੱਗਿਆ ਹੋਇਆ ਹੈ। ਇਸ ਵੇਲੇ ਦੀ ਤਸਵੀਰ ਤੁਹਾਨੂੰ ਹਿਮਾਚਲ ਦੇ ਹਰੀਪੁਰ ਪੱਟਾ ਰੋਡ ਦੀ ਦਿਖਾ ਰਹੇ ਹਾਂ, ਜੋ ਕਿ ਸ਼ਿਮਲਾ ਨੂੰ ਵੀ ਜਾਂਦਾ ਹੈ। ਇਸ ਰੋਡ ਦੇ ਉੱਤੇ ਕਾਫੀ ਘੰਟੇ ਦਾ ਜਾਮ ਲੱਗੇ ਰਿਹਾ, ਕਿਉਂਕਿ ਇਸ ਰੋਡ ਦੇ ਉੱਤੇ ਪਹਾੜ ਧੱਸ ਗਿਆ। ਕਈ ਘੰਟੇ ਜੇਸੀਬੀ ਮਸ਼ੀਨਾਂ ਦੇ ਨਾਲ ਇਸ ਪਹਾੜ ਦੇ ਮਲਬੇ ਨੂੰ ਪਾਸੇ ਕਰਨ ਦੇ ਵਿੱਚ ਲੱਗ ਗਏ। ਦੱਸ ਦਿੰਦੇ ਹਾਂ, ਜੋ ਸ਼ਿਮਲਾ ਹਾਈਵੇ ਹੈ, ਜੇ ਆਪਾਂ ਸੋਲਨ ਗੱਲ ਕਰੀਏ, ਸੋਲਨ ਦੇ ਵਾਲੇ ਪਾਸੇ ਵੀ ਚੱਕੀ ਮੋੜ ਤੇ ਪਹਾੜ ਲੈਂਡ ਸਲਾਈਡਿੰਗ ਹੋਈ ਹੈ, ਜਿਸ ਨੂੰ ਲੈ ਕੇ ਉੱਥੇ ਵੀ ਜਾਮ ਲੱਗਿਆ ਰਹਿੰਦਾ ਹੈ। ਤੇ ਹੁਣ ਜਦੋਂ ਲੋਕਾਂ ਨੇ ਦੇਖਿਆ ਕਿ ਇਹ ਸ਼ਾਰਟਕਟ ਰਸਤਾ ਜੋ ਕਿ ਹਿਮਾਚਲ ਬੱਦੀ ਤੋਂ ਹਰੀਪੁਰ, ਹਰੀਪੁਰ ਤੋਂ ਪੱਟਾ, ਚੰਡੀ, ਕੁਨਿਹਾਰ ਤੇ ਸਬਾਤੂ ਤੇ ਇਸ ਪਾਸੇ ਨੂੰ ਜਿਹੜਾ ਰੋਡ ਨਿਕਲਦਾ ਹੈ, ਘੁਨਾਟੀ ਨਿਕਲਦਾ ਹੈ, ਸ਼ਿਮਲਾ ਟੱਚ ਕਰ ਜਾਂਦਾ ਹੈ, ਤਾਂ ਕਈ ਲੋਕ ਘੁੰਮਣ ਜਾਣ ਵਾਲੇ ਜਾਂ ਫਿਰ ਹਿਮਾਚਲ ਜਾਣ ਵਾਲੇ ਲੋਕ ਇਸ ਰੋਡ ਨੂੰ ਫੋਲੋ ਕਰਦੇ ਨੇ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਸ ਪਾਸੇ ਵੀ ਲੈਂਡ ਸਲਾਈਡਿੰਗ ਹੋਈ ਹੈ। ਹਿਮਾਚਲ ਦੇ ਤੁਹਾਨੂੰ ਦੱਸ ਦਿੰਦੇ ਹਾਂ, ਇਹ ਪੱਟਾ ਬੱਦੀ ਰੋਡ ਹੈ, ਜਿੱਥੇ ਕਿ ਤੁਸੀਂ ਦੇਖੋ ਕਿ ਲੈਂਡ ਸਲਾਈਡਿੰਗ ਦੇ ਨਾਲ ਕਾਫੀ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ, ਕਈ ਘੰਟੇ ਜਾਮ ਦੇ ਵਿੱਚ ਫਸਣਾ ਪਿਆ। ਇਸ ਮੌਕੇ ਰੋਡ ਅਧਿਕਾਰੀ ਪਹੁੰਚੇ ਹੋਏ ਸੀ, ਉਹਨਾਂ ਵੱਲੋਂ ਜੇਸੀਬੀ ਮਸ਼ੀਨਾਂ ਦੇ ਨਾਲ ਮਲਬਾ ਪਾਸੇ ਕਰਵਾਇਆ ਗਿਆ, ਲੋਕਾਂ ਨੂੰ ਨਿਕਲਣ ਵਾਸਤੇ ਰਾਸਤਾ ਜਿਹੜਾ ਸਾਫ਼ ਕੀਤਾ ਗਿਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਹਿਮਾਚਲ ਦੀ ਦਿਖਾ ਰਹੇ ਹਾਂ। ਵੱਖ-ਵੱਖ ਜਗ੍ਹਾ ਲੈਂਡ ਸਲਾਈਡਿੰਗ ਹੋ ਰਹੀ ਹੈ। ਜਿਹੜੇ ਲੋਕ ਹਿਮਾਚਲ ਘੁੰਮਣ ਦਾ ਪਲਾਨ ਕਰ ਰਹੇ ਨੇ, ਜ਼ਰੂਰ ਇਹ ਖਬਰਾਂ ਵੇਖ ਲੈਣ। ਅਜੇ ਰਿਸਕੀ ਹੈ, ਇਹ ਨਾ ਸੋਚ ਲੈਣਾ ਕਿ ਬਾਰਿਸ਼ ਹਟ ਗਈ ਹੈ ਕਿ ਹੁਣ ਅਸੀਂ ਚੱਲਦੇ ਹਾਂ, ਪਰ ਕਈ ਵਾਰ ਬਾਰਿਸ਼ ਹਟਣ ਤੋਂ ਬਾਅਦ ਜਦੋਂ ਧੁੱਪ ਨਿਕਲਦੀ ਹੈ ਤਾਂ ਪਹਾੜ ਧੱਸ ਜਾਂਦੇ ਨੇ, ਲੈਂਡ ਸਲਾਈਡਿੰਗ ਹੋ ਜਾਂਦੀ ਹੈ, ਤਾਂ ਕਾਫੀ ਵਾਰ ਜਾਨੀ ਨੁਕਸਾਨ ਵੀ ਹੋ ਜਾਂਦਾ ਹੈ। ਤਾਂ ਇਸ ਲੈਂਡ ਸਲਾਈਡਿੰਗ ਦੇ ਵਿੱਚ ਕਿਸੇ ਜਾਨੀ ਨੁਕਸਾਨ ਦੀ ਖਬਰ ਨਹੀਂ, ਨਾ ਹੀ ਮਾਲੀ ਨੁਕਸਾਨ ਹੋਇਆ ਹੈ। ਲੋਕਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ, ਜੋ ਰੋਡ ਦੇ ਉੱਤੇ ਜਾ ਰਹੇ ਸੀ, ਕਿ ਉੱਪਰੋਂ ਲੈਂਡ ਸਲਾਈਡਿੰਗ ਹੋਣੀ ਸ਼ੁਰੂ ਹੋ ਗਈ ਹੈ। ਰੋਡ ਦੇ ਉੱਤੇ ਹੀ ਲੋਕਾਂ ਨੇ ਆਸੇ-ਪਾਸੇ ਆਪਣੇ ਵਹੀਕਲ ਖੜ੍ਹੇ ਕਰ ਲਏ, ਜਿਸ ਤੋਂ ਬਾਅਦ ਜਾ ਕੇ ਆਵਾਜਾਈ ਬੰਦ ਹੋ ਗਈ ਸੀ। ਤਾਂ ਇਸ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਅੱਗੇ ਦੋਸਤ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ, ਜੋ ਲੋਕ ਹਿਮਾਚਲ ਘੁੰਮਣ ਦਾ ਪਲਾਨ ਕਰ ਰਹੇ ਨੇ ਜਾਂ ਫਿਰ ਕਈ ਲੋਕ ਹਿਮਾਚਲ ਨਿਕਲਣ ਵਾਸਤੇ ਰਾਸਤਾ ਫੋਲੋ ਕਰਦੇ ਨੇ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਬੱਸਾਂ ਭਾਵੇਂ ਕੋਈ ਛੋਟੇ ਵਹੀਕਲ ਨੇ, ਇਸ ਰੋਡ ਦੇ ਉੱਤੇ ਜਦੋਂ ਨਿਕਲ ਰਹੇ ਸੀ ਤਾਂ ਜੇਸੀਬੀ ਮਸ਼ੀਨ ਦੇ ਨਾਲ ਪਹਿਲਾਂ ਰੋਡ ਸਾਫ਼ ਕੀਤਾ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਨਿਕਲਣ ਵਾਸਤੇ ਰਾਸਤਾ ਮਿਲਿਆ। ਤਾਂ ਇਸੇ ਨੂੰ ਲੈ ਕੇ ਇਹ ਤਸਵੀਰ, ਵੱਖ-ਵੱਖ ਤਸਵੀਰ ਤੁਹਾਡੇ ਨਾਲ ਤਾਂ ਸਾਂਝੀ ਕਰਦੇ ਹਾਂ ਕਿ ਲੋਕਾਂ ਤੱਕ ਸਹੀ ਜਾਣਕਾਰੀ ਜਾ ਸਕੇ। ਅਸੀਂ ਆਪਣੇ ਕੈਮਰੇ ਦੇ ਨਾਲ ਕੈਦ ਕੀਤੀ।